ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Great Punjab TV ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਤੁਸੀਂ ਦੇਖਿਆ ਹੋਣਾ ਹੈ ਕਿ ਲੋਕ ਜਦੋਂ ਸੁਵਿਧਾ ਸੈਂਟਰ 'ਚ ਜਾਂ ਕਿਸੇ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂਦੇ ਨੇ ਤਾਂ ਧੱਕੇ ਬਹੁਤ ਖਾਣੇ ਪੈਂਦੇ ਉਹਨਾਂ ਨੂੰ, ਚਾਹੇ ਉਹ ਆਧਾਰ ਕਾਰਡ ਅਪਡੇਟ ਕਰਾਉਣਾ ਹੋਵੇ, ਚਾਹੇ ਕੁਝ ਵੀ ਕੋਈ ਵੀ ਸਰਕਾਰੀ ਸੁਵਿਧਾ ਕਰਵਾਉਣੀ ਹੋਵੇ ਤੇ ਘੱਟੋ ਘੱਟ ਉਹਨਾਂ ਦਾ ਅੱਧਾ ਦਿਨ ਤੱਕ ਕਿਤੇ ਨਹੀਂ ਗਿਆ ਹੋਇਆ। ਸੋ ਅੱਜ ਅਸੀਂ ਇੱਕ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਕਿ ਬੀਜੇਪੀ ਕਾਰਜਕਰਤਾ ਜਿਹੜੇ ਅਨਿਲ ਮਿੱਤਲ ਜੀ, ਉਹਨਾਂ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਹੜੇ ਕਿ ਸਾਰੀ ਸਰਕਾਰੀ ਸੁਵਿਧਾਵਾਂ ਇਸ ਕੈਂਪ ਦੇ ਵਿੱਚ ਜਿਹੜੇ ਮੁਹੱਈਆ ਕਰਵਾਈਆਂ ਜਾਂਦੀਆਂ ਹੈ, ਚਾਹੇ ਉਹ ਆਧਾਰ ਕਾਰਡ ਅਪਡੇਟ ਹੋਵੇ ਜਾਂ ਕੋਈ ਹੋਰ ਖਾਤੇ ਦੀ ਗੱਲ ਹੋਵੇ, ਕੋਈ ਸਿਲੰਡਰ ਗੈਸ ਦਾ ਹੋਵੇ, ਕੁਝ ਵੀ ਹੋਵੇ, ਇੱਥੇ ਹਰ ਤਰ੍ਹਾਂ ਦੀ ਜਿਹੜਾ ਉਜਵਲ ਗੈਸ ਕਨੈਕਸ਼ਨ ਹੈ ਉਹਨਾਂ ਦੀ ਸੁਵਿਧਾ ਹੋਵੇ, ਕੁਝ ਵੀ ਹੋਵੇ, ਇੱਥੇ ਸਾਰਾ ਕੁਝ ਇੱਕੋ ਸਪੌਟ ਤੇ ਹੀ ਇੱਥੇ ਉਪਲਬਧ ਕਰਵਾਇਆ ਗਿਆ। ਇਸ ਕੈਂਪ ਦੇ ਵਿੱਚ ਕਿੰਨੇ ਕੁ ਲੋਕ ਹੁਣ ਤੱਕ ਪਹੁੰਚੇ ਨੇ ਤੇ ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋਇਆ ਹੈ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ।
ਕਿੱਥੋਂ ਆਏ ਹੋ?
ਬੰਦਾ ਬਹਾਦਰ ਨਗਰ।
ਅੱਛਾ, ਕੀ ਕਰਵਾਉਣਾ ਆਏ ਸੀ ਤੁਸੀਂ?
ਆਧਾਰ ਕਾਰਡ ਅਪਡੇਟ ਕਰਵਾਉਣਾ ਹੈ।
ਅੱਛਾ, ਤੇ ਹੋ ਗਿਆ ਤੁਹਾਡਾ?
ਬਸ ਹੁੰਦਾ ਪਿਆ।
ਅੱਛਾ, ਕਿੰਨੀ ਕਿੰਨੀ ਦੇਰ ਚ ਇੱਥੇ ਦਾ ਤੁਹਾਨੂੰ ਕਿੰਨਾ ਟਾਈਮ ਲੱਗਿਆ ਮਤਲਬ ਆਏ?
ਹਾਂਜੀ, 15-20 ਮਿੰਟ ਲੱਗ ਗਏ ਨੇ ਆਏ ਹੋਏ ਨੂੰ, ਹਾਂਜੀ।
ਤੇ ਪਹਿਲੇ ਟੋਕਨ ਟੋਕਨ ਲੈ ਕੇ ਗਏ ਸੀ ਕੋਈ?
ਹਾਂਜੀ, ਕੱਲ ਟੋਕਨ ਲਿਆ ਸੀ, ਅੱਜ ਵਾਰੀ ਆਈ ਹੈ।
ਅੱਛਾ, ਨਾਲ ਦੀ ਨਾਲ, ਮਤਲਬ ਕੋਈ ਦਿੱਕਤ ਨਹੀਂ ਆਈ?
ਨਹੀਂ ਨਹੀਂ।
क्या नाम है आपका?
ਸਲੋਨੀ।
ਅੱਛਾ, ਕੀ ਕਰਵਾਉਣਾ ਆਏ ਸੀ ਤੇ ਕਿਹੜੀ ਸਰਵਿਸ ਲੈਣਾ?
ਆਧਾਰ ਕਾਰਡ ਅਪਡੇਟ ਕਰਾਉਣਾ ਆਏ ਸੀ।
ਅੱਛਾ, ਹੋ ਗਿਆ?
ਹਾਂਜੀ।
ਕਿੰਨੀ ਦੇਰ ਹੋ ਗਈ?
ਥੋੜੀ ਕੁ 5-10 ਮਿੰਟ ਲੱਗੇ।
5-10 ਮਿੰਟ ਚ ਹੋ ਗਿਆ। ਵੈਸੇ ਅਗਰ ਸੁਵਿਧਾ ਸੈਂਟਰ ਜਾਂਦੇ ਤੇ ਲੱਗਦਾ ਸੀ ਕਿ ਇੰਨੀ ਜਲਦੀ ਹੋ ਜਾਣਾ ਸੀ ਕੰਮ?
ਨਹੀਂ।
ਨਹੀਂ?
ਨਹੀਂ।
ਬੈਨੀਫਿਟ ਮਿਲਿਆ ਕੈਂਪ ਦਾ?
ਹਾਂਜੀ।
ਅੱਗੇ ਤੋਂ ਲੱਗਣੇ ਚਾਹੀਦੇ ਇੱਦਾਂ ਦੇ ਕੈਂਪ?
ਹਾਂਜੀ।
भैया, कहाँ से आए थे?
मैं बहादुर रोड से आया मैं।
बहादुर रोड। क्या करवाने आए थे आप?
गैस कनेक्शन कराना है।
अच्छा, हो गया आपका?
जी, हो रहा है।
अच्छा, क्या बोल रहे हैं, कब तक मिल जाएगा आपको?
वो तो पता नहीं, अभी तक कनेक्शन करा रहे हैं।
अच्छा।
हाँ जी, ये तो अपडेट हो रहा है।
अपडेट ਹੋ ਗਿਆ? ਠੀਕ ਹੈ। ਸਰ, ਕਿੰਨੇ ਕੁ ਲੋਕ ਆ ਚੁੱਕੇ ਹੁਣ ਤੱਕ ਤੁਹਾਡੇ ਕੋਲ?
ਮੇਰੇ ਕੋਲੋਂ ਜੀ ਕਮ ਸੇ ਕਮ 5-6 ਜਣਿਆਂ ਨੇ ਗੈਸ ਕਨੈਕਸ਼ਨ ਭਰਵਾ ਲਿਆ।
ਅੱਛਾ ਜੀ।
ਔਰ ਵੋਟਰ ਕਾਰਡ ਵੀ ਅਪਡੇਟ ਕੀਤੇ ਨੇ।
ਅੱਛਾ।
ਜੀ, ਬਾਕੀ ਹੁਣ ਕਰ ਵੀ ਰਹੇ ਆ।
ਕਿੰਨਾ ਕੁ ਲੋਕਾਂ ਨੂੰ ਇੱਥੇ ਲਾਹਾ ਮਿਲਿਆ ਇੱਕੋ ਕੈਂਪ ਦੇ ਵਿੱਚ?
ਕੈਂਪ ਦੇਖੋ, ਥਰਡ ਡੇ ਅੱਜ ਔਰ ਲੋਕਾਂ ਦਾ ਹਜੇ ਵੀ ਰਸ਼ ਆ।
ਅੱਛਾ ਜੀ।
ਕਾਫੀ ਲੋਕਾਂ ਦੇ ਕੰਮ ਹੋਣ ਵਾਲੇ ਰਹਿੰਦੇ ਆ ਇੱਥੇ, ਇਸ ਕਰਕੇ ਸਾਨੂੰ ਕੈਂਪ ਲਗਾਉਣਾ ਪੈ ਰਿਹਾ ਬਾਰ-ਬਾਰ।
ਅੱਛਾ।
ਤਕਰੀਬਨ ਹਰੇਕ ਵਾਰਡ 'ਚ ਲਗਾਉਂਦੇ ਹੀ ਆ ਕੈਂਪ ਅਸੀਂ।
ਇਹ ਅੱਜ ਕੈਂਪ ਦਾ ਤੀਸਰਾ ਦਿਨ ਹੈ?
ਹਾਂਜੀ।
ਅੱਛਾ, ਤੀਸਰੇ ਦਿਨ ਵੀ ਲੋਕਾਂ ਦਾ ਰੁਝਾਨ ਇੱਦਾਂ ਦਾ ਇੱਦਾਂ ਹੀ ਹੈ?
ਬਿਲਕੁਲ ਇਦਾਂ ਹੀ ਹੈ ਜੀ, ਬਿਲਕੁਲ ਇਦਾਂ ਹੀ ਹੈ।
ਕੀ ਲੱਗਦਾ ਕਿ ਲੋਕਾਂ ਦੇ ਇੰਨੇ ਕੰਮ ਅੜੇ ਹੋਏ ਸੀ ਪਰ ਸਰਕਾਰੀ ਦਫ਼ਤਰਾਂ 'ਚ ਜਾਣ ਪਿੱਛੇ ਉਹ ਕੰਮ ਨਹੀਂ ਕਰਾ ਪਾਏ?
ਹਾਂਜੀ, ਬਿਲਕੁਲ ਇਦਾਂ ਹੀ ਹੈ ਜੀ।
ਤੇ ਇਸ ਕੈਂਪ ਦੇ ਵਿੱਚ ਕਿਹੜੀ ਕਿਹੜੀ ਸੁਵਿਧਾਵਾਂ ਹੋਰ ਦਿੱਤੀਆਂ ਗਈਆਂ?
ਇਹਦੇ ਵਿੱਚ ਜੀ ਦੇਖੋ, ਇੱਕ ਤਾਂ ਆਧਾਰ ਕਾਰਡ ਦਾ ਕੰਮ ਕਰ ਰਹੇ ਨੇ ਪੋਸਟ ਆਫਿਸ ਵਾਲੇ, ਅਸੀਂ ਵੋਟਰ ਕਾਰਡ ਦਾ ਕੰਮ ਕਰ ਰਹੇ ਹਾਂ, ਆਯੁਸ਼ਮਾਨ ਕਾਰਡ ਦਾ ਕੰਮ ਕਰ ਰਹੇ ਹਾਂ ਔਰ ਉਜਵਲਾ ਗੈਸ ਕਨੈਕਸ਼ਨ ਦੇ ਭਰ ਰਹੇ ਹਾਂ। ਉਸ ਤੋਂ ਇਲਾਵਾ ਹੋਰ ਵੀ ਜਿਹੜਾ ਕੰਮ ਸਾਡੇ ਐਂਡ ਤੇ ਉਹ ਵੀ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਰਜਿੰਦਰ ਸ਼ਰਮਾ ਜੀ।
ਅੱਛਾ, ਕਿੱਥੋਂ, ਇੱਥੇ ਲੋਕਲ ਹੀ ਹੋ?
ਲੋਕਲ ਹੀ ਜੀ।
ਅੱਛਾ, ਤੁਸੀਂ ਇੱਥੇ ਕਿਹੜੀ ਸਰਵਿਸ ਲੈਣ ਆਏ ਸੀ?
ਨਹੀਂ, ਅਸੀਂ ਜਿਹੜਾ ਹੈਗਾ ਨਾ, ਮੇਰਾ ਇੱਥੇ ਨਾਲ ਸਕੂਲ ਹੈਗਾ, ਉੱਥੇ ਕਾਫੀ ਬੱਚਿਆਂ ਜਿਹੜੀ ਪ੍ਰੋਬਲਮ ਆਧਾਰ ਕਾਰਡ ਦੀ, ਹੋਰ ਜਿਹੜੇ ਪੇਰੈਂਟਸ ਹੈਗੇ ਪ੍ਰੋਬਲਮ ਆਉਂਦੀ ਛੋਟੀ ਮੋਟੀਆਂ, ਜਿੱਦਾਂ ਆਪਣੀ ਬੈਂਕ ਦੀ 0% ਯੋਗ ਆ ਗਿਆ, ਹੋਰ ਉਜਵਲਾ ਯੋਜਨਾ। ਤੇ ਸਾਡੇ ਜਿਹੜੇ ਮਿੱਤਰ ਸਾਹਿਬ ਨੇ ਇੱਥੇ ਕੈਂਪ ਲਗਾਇਆ ਸੀ, ਇਹਨਾਂ ਨੂੰ ਮੈਸੇਜ ਕੀਤਾ ਸੀ ਵੀ ਪ੍ਰਧਾਨ ਜੀ ਦਾ ਆਪਣਾ ਕੈਂਪ ਲਵਾਇਆ ਹੈ। ਤਾਂ ਮੈਂ ਉੱਥੇ ਕਾਫੀ ਜਿਹੜੇ ਬੱਚੇ ਭੇਜੇ ਹੈਗੇ, ਪੇਰੈਂਟਸ ਵੀ ਆਏ ਹੈ, ਤੇ ਉਹਨਾਂ ਕੁਝ ਨਾਲ ਮੈਂ ਦੇਖਣ ਆਇਆ ਸੀ ਵੀ ਕੰਮ ਕੀ ਹੋ ਰਿਹਾ ਹੈ। ਬਾਕੀ ਜਿਹੜੇ ਆਏ ਇੱਥੇ, ਸਭ ਦਾ ਕੰਮ ਵਧੀਆ ਤਰੀਕੇ ਨਾਲ ਕੰਮ ਹੋਇਆ ਹੈ। ਸਾਰੇ ਵਧੀਆ ਤਰੀਕੇ ਨਾਲ ਖੁਸ਼ ਹੋ ਕੇ ਗਏ ਹੈ। ਔਰ ਬਾਕੀ ਮੈਂ ਇਹਨਾਂ ਮਿੱਤਰ ਸਾਹਿਬ ਨੂੰ ਕਿਹਾ ਵੀ ਤੁਸੀਂ ਅੱਗੇ ਇੱਦਾਂ ਦੇ ਉਪਰਾਲੇ ਜਿਹੜੇ ਹੈ ਮਹੀਨੇ 15 ਦਿਨ ਚ ਇੱਥੇ ਕਰਦੇ ਰਹੋ। ਇੱਥੇ ਇਸ ਏਰੀਏ 'ਚ ਵਾਰਡ ਨੰਬਰ 2 'ਚ ਮੇਰੇ ਖਿਆਲ ਦਾ ਕੰਮ ਪਹਿਲੀ ਵਾਰ ਹੋਇਆ ਹੈਗਾ ਔਰ ਜਿਹੜੀ ਪਬਲਿਕ ਨੂੰ ਰਿਕੁਆਇਰਮੈਂਟ ਸੀ, ਤੇ ਇਸ ਦਾ ਕਾਫੀ ਬੈਨੀਫਿਟ ਹੋਇਆ, ਲੋਕ ਜਿਹੜੇ ਕਾਫੀ ਬੈਨੀਫਿਟ ਹੈ, ਕਿਉਂਕਿ ਆਧਾਰ ਕਾਰਡ ਜੇ ਲੋਕੀ ਬਣਵਾਉਣ ਜਾਂਦੇ ਆ, ਕੋਈ ਉੱਧਰ ਜਾ, ਕੋਈ ਇੱਧਰ ਜਾ, ਕੋਈ ਕੰਮ ਨਹੀਂ ਹੋ ਰਿਹਾ ਆਧਾਰ ਕਾਰਡ ਦਾ।
ਜੀ। ਬਿਲਕੁਲ।
ਲੋਕੀ ਗੁੰਮਰਾਹ ਕਰਦੇ ਆ, ਇਹ ਕਰੋ ਜੀ, ਉਹ ਕਰੋ। ਬਾਕੀ ਜਿਹੜੀ ਪਬਲਿਕ ਨੂੰ ਸੁਵਿਧਾ ਮਿਲੀ ਹੈ ਬਹੁਤ, ਇਹਨਾਂ ਨੂੰ ਮਿੱਤਰ ਸਾਹਿਬ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਮੈਂ, ਤੇ ਇਦਾਂ ਦੇ ਉਪਰਾਲੇ ਅੱਗੇ ਅੱਛੀ ਤਰ੍ਹਾਂ ਕਰਦੇ ਰਵੇ ਤੇ ਅਸੀਂ ਇਹਨਾਂ ਨਾਲ ਲੱਗ ਕੇ ਜਿਹੜਾ ਮਹੱਲੇ ਤੇ ਸਾਡੀ ਸਹਿਯੋਗ ਚਾਹੀਦਾ, ਅਸੀਂ ਨਾਲ ਹੈਗੇ ਜੀ।
ਕੀ ਲੱਗਦਾ ਕਿ ਇਹੋ ਜਿਹੇ ਜਿਹੜੇ ਕੈਂਪ ਲੱਗਦੇ ਆ, ਉਹਨਾਂ ਲੋਕੀ ਜਿਹੜੇ ਸਰਕਾਰੀ ਦਫ਼ਤਰਾਂ ਦੇ ਵਿੱਚ ਧੱਕੇ ਖਾਣ ਤੋਂ ਬਚ ਜਾਂਦੇ ਨੇ, ਉਹ ਲਾਹੇਵੰਦ ਹੈ ਵੈਸੇ?
ਬਹੁਤ ਵਧੀਆ ਜੀ। ਇਹ ਜਿਹੜੇ ਉਪਰਾਲੇ ਆ, ਇਹ ਜਿਹੜਾ ਸਾਡੇ ਲਾਉਂਦੇ ਆ, ਸਾਡੇ ਜਿਹੜੇ ਕਾਰਜਕਰਤਾ ਲਾਉਂਦੇ ਆ, ਸਾਡੇ ਹੋਰ ਲਾਉਂਦੇ ਆ, ਬਹੁਤ ਵਧੀਆ ਉਪਰਾਲੇ ਹੁੰਦੇ ਆ। ਅੱਛੀ ਗੱਲ ਹੈ ਜਿਹੜੇ ਪਬਲਿਕ ਜਿਹੜੀ ਹੈ ਨਾਲ ਜੁੜਦੀ ਹੈ ਔਰ ਲੋਕ ਘਰੇ ਬੈਠੇ ਕੰਮ ਹੁੰਦਾ ਹੈ, ਯਾਨੀ ਜਾਣਾ ਨੀ ਕਿਤੇ ਵਾਸਤੇ, ਆਏ 10-15 ਮਿੰਟ 'ਚ ਕੰਮ ਹੋਇਆ, ਚਲੇ ਗਏ। ਔਰ ਬਾਕੀ ਕੋਈ ਕੰਮ ਦੀ ਪ੍ਰੋਬਲਮ ਕਿਸੇ ਨੂੰ ਹੁੰਦੀ ਹੈ, ਇਹ ਸਾਡੇ ਮਿੱਤਰ ਸਾਹਿਬ ਨੂੰ ਕਾਫੀ ਡੀਲ ਅੱਛੀ ਤਰ੍ਹਾਂ ਉਹਨਾਂ ਸਟਾਫ ਅੱਛੀ ਤਰ੍ਹਾਂ ਡੀਲ ਕਰਕੇ, ਉਹਨਾਂ ਬਿਠਾ ਕੇ, ਪਾਣੀ ਪੂਣੀ ਪਿਲਾ ਕੇ, ਉਹਨਾਂ ਕੋਈ ਪ੍ਰੋਬਲਮ ਆਉਂਦੀ ਹੈ, ਉਹ ਆਪਣੇ ਆਪ ਹੀ ਹੱਲ ਕਰਵਾ ਕੇ ਦਿੰਦੇ ਆ। ਤੇ ਲੋਕਾਂ ਨੂੰ ਹੋਰ ਕੀ ਚਾਹੀਦਾ? ਘਰੇ ਬੈਠੇ ਨਹੀਂ ਉੱਥੇ ਜਾਏ ਸੁਵਿਧਾ ਗੇੜੇ ਮਾਰਦੇ ਆ, ਕੋਈ ਮਿਲ ਰਿਹਾ ਕਿ ਨਹੀਂ ਮਿਲ ਰਿਹਾ, ਵੀ ਜਾਓ ਜੀ, ਆਓ ਜੀ। ਯਾਨੀ ਕਿ ਉਹਨਾਂ ਜਿਹੜਾ ਹੈਗਾ ਕਾਫੀ ਜਿਹੜਾ ਹੈਗਾ ਸੁਵਿਧਾ ਕਾਫੀ ਮਿਲੀ ਲੋਕਾਂ ਨੂੰ, ਪਬਲਿਕ ਖੁਸ਼ ਹੈਗੀ। ਤੇ ਮੈਂ ਇਹਨਾਂ ਨੂੰ ਬਾਰ-ਬਾਰ ਇਸ ਚੀਜ਼ ਦੀ ਵਧਾਈ ਦਿੰਦਾ ਤੇ ਅੱਗੇ ਵੀ ਕਹਿੰਦਾ ਵੀ ਇੱਦਾਂ ਦੇ ਕੰਮ ਜਿਹੜੇ ਹੈਗਾ ਕਿ ਵਾਰਡ ਨੰਬਰ ਤੋਂ ਲੱਗਣੇ ਚਾਹੀਦੇ ਔਰ ਹਮੇਸ਼ਾ ਲੱਗਦੇ ਰਹੋਗੇ, ਮੈਂ ਇਹੀ ਕਹਿੰਦਾ ਹੈਗਾ। ਤੇ ਇਹਦਾ ਕੰਮ ਬਹੁਤ ਵਧੀਆ ਕੰਮ ਹੈਗਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਨੀਰਜ ਮਹਾਜਨ ਜੀ।
ਅੱਛਾ, ਤੁਸੀਂ ਐਜ਼ ਅ ਬੀਜੇਪੀ ਵਲੰਟੀਅਰ ਇੱਥੇ ਅੱਜ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕਿਵੇਂ ਕਿਵੇਂ ਦੇਖਦੇ ਹੋ ਕਿ ਲੋਕਾਂ ਨੂੰ ਕਿਹੜੀ ਕਿਹੜੀ ਸਹੂਲਤ ਇੱਥੇ ਕੈਂਪ ਦੇ ਵਿੱਚ ਮਿਲੀ ਹੈ?
ਇਸ ਕੈਂਪ ਦੇ ਵਿੱਚ ਆਧਾਰ ਕਾਰਡ ਦੀ ਸਹੂਲਤ ਮਿਲੀ ਹੈ ਜੀ, ਗੈਸ ਦੀ ਮਿਲੀ ਹੈ, ਉਜਵਲਾ ਯੋਜਨਾ ਦੀ। ਉਸ ਤੋਂ ਬਾਅਦ ਅਸੀਂ ਪੈਨ ਕਾਰਡ ਬਣਾਏ ਆ, ਸੁਕੰਨਿਆ ਪਾਲਿਸੀ ਦੇ ਅਸੀਂ ਡਾਕਖਾਨੇ ਦੇ ਖਾਤੇ ਖੋਲ੍ਹੇ ਆ। ਪਿਛਲੇ 3 ਦਿਨਾਂ ਤੋਂ ਇਹ ਲਗਾਤਾਰ ਚੱਲ ਰਿਹਾ, ਜਿਹਦਾ ਰਿਸਪੌਂਸ ਇਸ ਇਲਾਕੇ ਦੇ ਵਿੱਚ ਬਹੁਤ ਵਧੀਆ ਮਿਲਿਆ ਹੈ। ਰਿਸਪੌਂਸ ਦੇ ਵਿੱਚ ਪਹਿਲੇ ਦਿਨ ਅਸੀਂ 70 ਤੋਂ 75 ਬੰਦੇ ਕੀਤੇ, ਕੱਲ੍ਹ ਵੀ 70 ਤੋਂ 75, ਔਰ ਅੱਜ ਉਮੀਦ ਹੈ ਕਿ 100 ਕੁ ਬੰਦਿਆਂ ਤੱਕ ਅਸੀਂ ਪਹੁੰਚ ਜਾਵਾਂਗੇ।
ਤੇ ਜਿਹੜੇ ਲੋਕ ਹੈ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਵੀ ਸਰਕਾਰੀ ਦਫ਼ਤਰਾਂ 'ਚ ਜਾਂਦੇ ਆ, ਪੂਰਾ ਪੂਰਾ ਦਿਨ ਉਹਨਾਂ ਦਾ ਲੰਘ ਜਾਂਦਾ ਹੈ। ਲੱਗਦਾ ਕਿ ਬਹੁਤ ਜ਼ਿਆਦਾ ਇਹਦਾ ਫਾਇਦਾ ਹੁੰਦਾ ਹੈ, ਕੋਈ ਕੈਂਪ ਇੱਦਾਂ ਦੇ ਲੱਗਣੇ ਚਾਹੀਦੇ ਹੈ ਜਿਹਦੇ 'ਚ ਲੋਕਾਂ ਦਾ ਇੱਕ ਤਾਂ ਸਮਾਂ ਬਚਦਾ ਹੈ, ਇੱਕ ਉਹ ਧੱਕੇ ਖਾਣ ਤੋਂ ਸਰਕਾਰੀ ਦਫ਼ਤਰਾਂ 'ਚ ਬਚ ਜਾਂਦੇ ਆ।
ਬਿਲਕੁਲ, ਕੈਂਪ ਲੱਗਣੇ ਚਾਹੀਦੇ ਆ।
ਜਿੰਨੇ ਵੀ ਮੇਰੇ ਬੀਜੇਪੀ ਦੇ ਵਲੰਟੀਅਰ ਆ, ਮੈਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂਗਾ ਔਰ ਇਲਾਕੇ ਦੇ ਵਿੱਚ ਜਿੰਨੀਆਂ ਵੀ ਸਮਾਜ ਸੇਵਾ, ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਇਹ ਕੈਂਪ ਲਗਾਓ, ਜਿਨ੍ਹਾਂ ਨਾਲ ਲੋਕਾਂ ਦਾ ਟਾਈਮ ਬਚ ਜਾਵੇ, ਤਾਂ ਲੋਕਾਂ ਨੂੰ ਟਾਈਮ ਸਿਰ ਸਹੂਲਤ ਮਿਲ ਸਕੇ। ਮੇਰਾ ਸਾਰਿਆਂ ਨੂੰ ਨਿਵੇਦਨ ਹੈ ਕਿ ਕੈਂਪ ਜਿੰਨੇ ਤੋਂ ਜਿੰਨੇ ਵੱਧ ਤੋਂ ਵੱਧ ਆਪਣੇ ਵਾਰਡ 'ਚ ਲਗਵਾ ਸਕਦੇ ਹੋ, ਉਹ ਲਗਵਾਓ।
ਨਮਸਕਾਰ ਵੀ।
ਨਮਸਕਾਰ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮੇਸ਼ ਵਰਮਾ ਜੀ।
ਅੱਛਾ, ਕੀ ਕਰਵਾਉਣ ਆਏ ਸੀ ਤੁਸੀਂ ਤੇ ਕਿਹੜੀ ਸਰਵਿਸ ਲੈਣ ਆਏ ਸੀ?
ਐਕਚੁਅਲੀ ਨਾ ਮੈਨੂੰ ਪਤਾ ਲੱਗਿਆ ਮੇਰੇ ਆਧਾਰ ਕਾਰਡ ਦੀ ਥੋੜ੍ਹੀ ਪ੍ਰੋਬਲਮ ਸੀਗੀ ਤੇ ਦੋ ਤਿੰਨ ਚੱਕਰ ਲਗਾ ਚੁੱਕੇ ਸੁਵਿਧਾ ਸੈਂਟਰ ਤੇ, ਲਈ ਕੰਮ ਮੇਰਾ ਹੋ ਨਹੀਂ ਰਿਹਾ ਸੀਗਾ। ਤੇ ਫਿਰ ਮੈਨੂੰ ਪਤਾ ਲੱਗਿਆ ਅਨਿਲ ਮਿੱਤਲ ਜੀ ਨੇ ਇੱਥੇ ਲਗਾਇਆ, ਕੈਂਪ ਲਗਾਇਆ ਇੱਕ, ਤੇ ਵੀ ਮੈਂ ਆਇਆ ਤਾਂ ਅੱਜ ਮੇਰਾ ਉਹ ਕੰਮ ਅਪਡੇਟ ਹੋ ਗਿਆ, ਕਰੈਕਸ਼ਨ ਹੋ ਗਈ।
ਸੈਟੀਸਫਾਈ ਹੋ?
ਸੈਟੀਸਫਾਈ, ਬਿਲਕੁਲ ਸੈਟੀਸਫਾਈ। ਬਹੁਤ ਵਧੀਆ ਸੁਵਿਧਾ ਹੈਗੀ ਆ। ਸੁਵਿਧਾ ਸੈਂਟਰ ਚੱਕਰ ਲਗਾਉਣ ਨਾਲੋਂ ਇੱਥੇ ਬਹੁਤ ਵਧੀਆ ਕੰਮ ਹੋ ਰਿਹਾ।
ਮਤਲਬ ਇੱਕੋ ਗੇੜੇ 'ਚ ਕੰਮ ਬਣ ਜਾਂਦਾ ਤੇ?
ਵਨ ਟਾਈਮ ਹੋ ਗਿਆ ਜੀ। ਇਹ ਘਰ ਵਾਲਾ ਕੰਮ ਹੀ ਹੋਇਆ, ਮੰਨ ਲਓ ਮੇਰਾ ਟਾਈਮ ਖਰਾਬ ਨਹੀਂ ਹੋਇਆ, ਨੰਬਰ ਲਵਾ ਕੇ ਚਲਾ ਗਿਆ, ਉਸ ਤੋਂ ਬਾਅਦ ਮੇਰਾ ਕਲੈਕਸ਼ਨ ਹੋ ਗਈ।
ਅੱਛਾ, ਮਤਲਬ ਸੁਵਿਧਾ ਸੈਂਟਰ ਅਗਰ ਜਾਂਦੇ ਤਾਂ ਕਿੰਨਾ ਸਮਾਂ ਵੇਸਟ ਹੋਣਾ ਸੀ?
ਪੂਰੀ ਦਿਹਾੜੀ ਵੇਸਟ ਹੋ ਜਾਣੀ ਸੀ ਉੱਥੇ ਖੜੇ ਖੜੇ। ਇੱਥੇ ਮੈਂ ਨੰਬਰ ਲਵਾ ਕੇ ਚਲਾ ਗਿਆ, ਉਸ ਤੋਂ ਬਾਅਦ ਦੁਬਾਰਾ ਆਇਆ ਤੇ ਮੇਰਾ ਨੈਕਸਟ ਟਾਈਮ ਜੋ ਟੋਕਨ ਦੇ ਹਿਸਾਬ ਨਾਲ ਮੇਰਾ ਕੰਮ ਹੋ ਗਿਆ ਇੱਧਰੋਂ। ਹੁਣ ਅਪਡੇਟ ਹੋ ਚੁੱਕਿਆ ਮੇਰਾ ਆਧਾਰ ਕਾਰਡ।
ਸਰ, ਆ ਜਿਹੜਾ ਕੈਂਪ ਤੁਸੀਂ ਲਗਾਇਆ, ਇਹ ਸਿਰਫ ਵਾਰਡ ਨੰਬਰ 2 ਦੇ ਲੋਕਾਂ ਲਈ ਲਗਾਇਆ ਜਾਂ ਕੋਈ ਵੀ ਆ ਸਕਦਾ ਇਹਦੇ 'ਚ?
ਦੇਖੋ, ਅਸੀਂ ਨਾ ਕਿਤੇ ਨਹੀਂ ਲਿਖਿਆ ਵੀ ਇਹ ਵਾਰਡ ਨੰਬਰ 2 ਦੇ ਲੋਕਾਂ ਵਾਸਤੇ ਕੈਂਪ ਹੈ। ਅਸੀਂ ਹਲਕਾ ਪੂਰਬੀ 'ਚ ਸਾਡਾ ਆਫਿਸ ਹੈ, ਸਾਡਾ ਘਰ ਹੈ। ਅਸੀਂ ਤਾਂ ਪਹਿਲਾਂ ਹਲਕਾ ਪੂਰਬੀ ਕਹਿੰਦੇ ਆ, ਫਿਰ ਲੁਧਿਆਣੇ ਦਾ ਕਿਤੋਂ ਵੀ ਕੋਈ ਵੀ ਬੰਦਾ ਅਗਰ ਇੰਨੀ ਦੂਰੋਂ ਸਾਡੇ ਕੋਲ ਆਏਗਾ, ਫਿਰ ਤਾਂ ਸੁਵਿਧਾ ਸੈਂਟਰ ਉਹਦੇ ਨੇੜੇ ਹੈ। ਅਸੀਂ ਆਪਣੇ ਆਸੇ-ਪਾਸੇ ਵਾਰਡਾਂ ਦੇ, ਪਿੰਡਾਂ ਦੇ ਸਭ ਨੂੰ ਕਹਿੰਦੇ ਆ ਵੀ ਕੋਈ ਵੀ ਇਸ ਕੈਂਪ ਦਾ ਲਾਹਾ ਲੈ ਸਕਦਾ ਹੈ। ਉਹ ਕੋਈ ਇਹ ਵਾਰਡ ਨੰਬਰ 2 ਵਾਸਤੇ ਨਹੀਂ ਹੈ, ਇਹ ਸਾਰੀ ਜਨਤਾ ਵਾਸਤੇ। ਭਾਰਤੀ ਜਨਤਾ ਪਾਰਟੀ ਦੇ ਬੈਨਰ ਥੱਲੇ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ, ਕਰਦੇ ਰਵਾਂਗੇ।
ਮਤਲਬ ਐਜ਼ ਅ ਬੀਜੇਪੀ ਦੇ ਵਲੰਟੀਅਰ ਦੇ ਤੌਰ ਤੇ ਤੁਸੀਂ ਸਿਰਫ ਸੇਵਾ ਹੀ ਕਰ ਰਹੇ ਹੋ?
ਦੇਖੋ, ਬੀਜੇਪੀ ਦੇ ਵਲੰਟੀਅਰ ਦੇ ਤੌਰ ਤੇ ਸੇਵਾ ਤਾਂ ਸਾਡੇ ਪ੍ਰਧਾਨ ਸੇਵਕ ਨਰਿੰਦਰ ਮੋਦੀ ਜੀ, ਉਹਨਾਂ ਦੇ ਹੀ ਅਮਿਤ ਸ਼ਾਹ ਜੀ ਹੋ ਗਏ, ਸਾਡੇ ਜ਼ਿਲ੍ਹਾ ਅਧਿਅਕਸ਼ ਰਜਨੀਸ਼ ਧੀਮਾਨ ਜੀ ਹੋ ਗਏ। ਅਸੀਂ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਦੀ ਜਿੰਨੀ ਕੁ ਸੇਵਾ ਕਰ ਸਕੀਏ, ਉਨੀ ਸੇਵਾ ਕਰ ਲਈਏ।
ਸੋ ਵਾਰਡ ਨੰਬਰ 2 ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਹੈ ਅਨਿਲ ਮਿੱਤਲ ਜੀ ਵੱਲੋਂ, ਜਿਹੜਾ ਕਿ ਲੋਕਾਂ ਦੀ ਸੁਵਿਧਾ ਲਈ, ਕਿਉਂਕਿ ਲੋਕੀ ਜਿਹੜੇ ਹੈ ਸੁਵਿਧਾ ਸੈਂਟਰ ਜਾਂਦੇ ਜਾਂ ਹੋਰ ਸਰਕਾਰੀ ਦਫ਼ਤਰਾਂ 'ਚ ਜਾ ਕੇ ਧੱਕੇ ਖਾਂਦੇ ਨੇ, ਪੂਰਾ ਦਿਨ ਲੰਘ ਜਾਂਦਾ ਹੈ। ਲੋਕਾਂ ਨੂੰ ਫਿਰ ਵੀ ਕਈ ਵਾਰੀ ਸਿਰਫ ਲਾਰੇ ਮਿਲਦੇ ਹੈ ਜਾਂ ਕਹਿੰਦੇ ਨਾ ਹਵਾਈ ਗੋਲੀਆਂ ਮਿਲਦੀਆਂ। ਸੋ ਇੱਥੇ ਆ ਕੇ ਕੈਂਪ ਦੇ ਵਿੱਚ ਔਨ the spot ਉਹਨਾਂ ਦਾ ਕੰਮ ਹੋ ਰਿਹਾ, ਟੋਕਨ ਲੈ ਕੇ ਵਾਰੀ ਆਉਂਦੀ ਹੈ, ਪਰ ਲੋਕੀ ਜਿਹੜੇ ਇੱਥੇ ਬਹੁਤ ਸੈਟੀਸਫਾਈ ਨਜ਼ਰ ਆਏ। ਸੋ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਸੋ ਇਦਾਂ ਦੀ ਹੋਰ ਅਪਡੇਟ ਦੇਖਣ ਲਈ ਬਣੇ ਰਹੋ Great Punjab TV ਦੇ ਨਾਲ।